ਮਲੋਟ ਦੇ ਪਿੰਡ ਦਾਨੇਵਾਲਾ ਵਿਖੇ ਘਰ ਦੇ ਉੱਤੇ ਲੋਨ ਲੈਣ ਤੋਂ ਬਾਅਦ ਵਾਪਸ ਨਾ ਕਰਨ ਤੇ ਬੈਂਕ ਵੱਲੋਂ ਕਬਜ਼ਾ ਲੈਣ ਪਹੁੰਚੇ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਕਿਸਾਨਾਂ ਵੱਲੋਂ ਵਿਰੋਧ ਕਰਨ ਤੇ ਕਿਸਾਨ ਜਥੇਬੰਦੀਆਂ ਅਤੇ ਫੌਜੀ ਦੀ ਘਰਵਾਲੀ ਨੂੰ ਕੀਤਾ ਪੁਲਿਸ ਨੇ ਗ੍ਰਿਫਤਾਰ। ਸਿਵਲ ਪ੍ਰਸ਼ਾਸਨ ਦਾ ਕਹਿਣਾ ਸੀ ਕਿ ਬੈਂਕ ਦੀਆਂ ਕਿਸ਼ਤਾਂ ਨਾ ਭਰਨ ਤੇ ਆਧਾਰ ਤੇ ਬੈਂਕ ਵੱਲੋਂ ਕੋਰਟ ਵਿੱਚ ਲਗਾਈ ਗਈ ਸੀ ਪਟੀਸ਼ਨ।
ਤੁਹਾਨੂੰ ਸਾਰੇ
ਮੰਦੀ ਮੈਡਮ ਮਾੜਾ ਜਿਹਾ।
ਅਸੀਂ ਨਹੀਂ ਦੇਣਾ ਜੀ।
ਅਸੀਂ ਕਿਹੜਾ ਤੁਹਾਡਾ 27 ਲੱਖ ਛੱਡ ਕੇ ਜਾਂ ਛੱਡਣ ਲੱਗੇ ਆ, ਤੁਹਾਡਾ ਦੇਵਾਂਗੇ। ਪਰ ਕਿਸ਼ਤ
ਇਹਨਾਂ ਕੋਲ ਸਾਰੇ ਪ੍ਰੂਫ ਹੈਗੇ, ਉਸ ਤੋਂ ਬਾਅਦ ਸਟੇਟਮੈਂਟ ਵੀ ਲੈ ਕੇ ਆਏ ਨੇ। ਇਹਨਾਂ ਦੀ 26 ਮਹੀਨੇ ਤੋਂ ਬਹੁਤ ਕੁਝ ਹੋ ਜਾਂਦਾ ਜੀ ਸਰਦਾਰ ਜੀ। 26 ਮਹੀਨੇ ਹੋ ਗਏ ਨੇ, 26 ਮਹੀਨੇ ਦੇ ਕੁਝ ਨਹੀਂ ਕੀਤਾ ਇਹਨਾਂ ਨੇ।
ਅੱਜ ਮੈਂ ਇਹ ਗੱਲ ਕਹੀ ਸਰ ਵੀ ਇਹ ਕਹਿੰਦੇ ਸਾਨੂੰ 7 ਲੱਖ ਰੁਪਏ ਦਿਓ ਜਿਹੜੀਆਂ ਕਿਸ਼ਤਾਂ ਟੁੱਟੀਆਂ। ਠੀਕ ਹੈ, ਮੇਰੇ ਕੋਲ ਸਰ ਜਰੀਆ ਹੈ ਨਹੀਂ ਪੈਸੇ ਭਰਨ ਦਾ, ਕਿਉਂਕਿ ਮੇਰੇ ਹਸਬੈਂਡ ਔਨ ਡਿਊਟੀ ਹੈ ਸਰ। ਮੈਂ ਆਪਣੇ ਵੱਡੀ ਮੈਮ ਨਾਲ ਗੱਲ ਕੀਤੀ ਫੌਜ ਦੇ ਸੀਓ ਸਾਹਿਬ ਨਾਲ, ਉਹ ਕਹਿੰਦੇ ਵੀ ਕੋਈ ਗੱਲ ਨਹੀਂ ਬੇਟਾ, ਤੁਸੀਂ ਇੱਕ ਵਾਰੀ ਸਾਨੂੰ ਲਿਖਵਾ ਕੇ ਦੇ ਦਿਓ ਵੀ ਅਸੀਂ ਆਪਾਂ ਹੱਲ ਕਰ ਦਾਂਗੇ।
ਸਾਰੇ ਸਟੇਟਮੈਂਟ ਤੁਹਾਨੂੰ ਅਸੀਂ ਏਦਾਂ ਨਹੀਂ ਦੇ ਸਕਦੇ।
ਉਹ ਤੋਂ ਬਾਅਦ ਸਰ ਇਹਨਾਂ ਨੇ ਲਿਖ ਕੇ ਸਰ, ਮੈਂ ਮੰਨਦੀ ਹਾਂ, ਮੈਂ ਮੰਨਦੀ ਹਾਂ, ਪਰ ਉਹ ਫੌਜ ਤਾਂ ਨਾ ਮੰਨਦੀ।
ਨਹੀਂ ਦੇਖ ਸਕਦੇ। ਦੁਬਾਰਾ ਚ ਐ ਨਹੀਂ ਹੁੰਦੇ ਜੀ।
ਨਹੀਂ ਸਰ, ਇਹ
ਫੌਜ ਵਾਲੇ ਭਰਨਗੇ ਆ।
ਨਾ, ਇਹਨਾਂ ਨੂੰ 15 15 ਮਹੀਨੇ ਹੋ ਗਏ ਨੇ, 15 ਮਹੀਨੇ ਤੋਂ ਸਮਾਂ ਮੰਗ ਰਹੇ ਨੇ, 15 ਮਹੀਨੇ ਤੋਂ ਮੈਂ ਖੁਦ ਗਵਾਇਆ
32 ਸਾਲ ਨੌਕਰੀ ਕਰਕੇ ਆ ਗਏ ਆ, ਸਾਨੂੰ ਵੀ ਜਦੋਂ ਕਹੀ ਲਿਖ ਕੇ ਦਿਓ ਸਾਨੂੰ।
ਚਾਹੇ ਕੋਈ ਵੀ ਹੈ, ਜੇ ਬੈਂਕ ਦਾ ਲੋਨ ਲਿਆ, ਜੇ ਕੋਈ ਕਿਸੇ ਕਾਰਨ ਕਰਕੇ ਕੋਈ ਟੁੱਟਦੀ ਹੈ ਕਿਸ਼ਤ, ਤੇ ਜੇ ਇਹਦਾ ਮਤਲਬ ਇਹ ਤਾਂ ਨਹੀਂ ਵੀ ਲਗਾਤਾਰ ਹੀ ਬੈਂਕ ਨੇ ਵੀ ਗਾਂਹ ਲਏ ਆ, ਉਹਨਾਂ ਨੇ ਵੀ ਗਾਂਹ ਆਪਣੇ ਆਪਣੇ ਹੀ ਪੈਸੇ ਆ, ਠੀਕ ਹੈ। ਜੇ ਆਪਾਂ ਇਹ ਕਵਾਂਗੇ ਵੀ ਜਿਹੜੇ ਨੇ ਲੈ ਲਏ ਉਹਨੇ ਮੋੜਨੇ ਹੀ ਨਹੀਂ।
ਨਹੀਂ ਸਰ,
ਗੱਲ ਸੁਣ ਮੇਰੀ, ਇਹ ਪੈਸੇ ਮੁੱਕਰਦੇ ਨਹੀਂ ਜਮਾ। ਇਹ ਅਸੀਂ ਗੱਲ ਕਰੀ ਇਹਨਾਂ ਨਾਲ, ਇਹ ਜਿਹੜੀ ਹਾਲਤ ਆ ਸਾਡੀ, ਜਿਹੜੀ ਹਾਲਤ ਆ ਬਹੁਤ ਮਾੜੀ ਹੈ।
ਸਰ, ਜੇ ਆਪਾਂ ਮੁੱਕਰੀਏ
ਘਰ ਦੇ ਵਿੱਚ ਡਿੱਗਾ ਹੋਣ
ਇੱਕ ਮਿੰਟ, ਮੇਰੀ ਗੱਲ। ਪਹਿਲਾਂ ਕਿੰਨਾ ਚਿਰ ਹੋ ਗਿਆ ਇੱਥੇ? ਦੋ ਵਾਰੀ ਆਏ, ਤਿੰਨ ਵਾਰੀ ਆਏ ਆ ਨਾ? ਤੇ ਇਹ ਤੁਸੀਂ ਪਹਿਲਾਂ ਹੀ ਉੱਥੇ ਜਾ ਕੇ ਕਹਿੰਦੇ ਵੀ ਭਾਈ ਦੱਸੋ ਸਾਨੂੰ।
ਇਹਨਾਂ ਦਾ ਗੱਲ ਕਰਨ ਦਾ ਤਜਰਬਾ ਵੇਖੋ, ਹੁਣ ਇੱਥੇ ਵੇਖ ਲਓ ਨਾ ਇਹਨਾਂ ਦੀ।
ਜਦੋਂ 10 ਦਿਨ ਦਾ ਲਿਖ ਕੇ ਦਿੱਤਾ ਨਾ, ਤਹਿਸੀਲਦਾਰ ਸਾਹਿਬ ਨੂੰ ਦਿੱਤਾ 10 ਦਿਨ ਦਾ, 17 ਤਰੀਕ ਦਾ ਉਹ ਵਕਫਾ ਵੀ ਪੂਰਾ ਹੋ ਗਿਆ। ਇਹਨਾਂ ਨੇ ਆਪਣੇ ਹੱਥੀਂ ਲਿਖ ਕੇ ਦਿੱਤਾ ਨਾ, ਉਹ ਗੱਲ ਤਾਂ ਕਿਉਂ ਨਹੀਂ ਆਂਦੀ? ਉਹ ਉੱਤੇ ਲਿਖਤਾ ਸੀ ਸਾਨੂੰ ਟਾਲਣ ਵਾਸਤੇ ਜਿਹੜਾ ਕੀਤਾ।
ਮਜਬੂਰੀ ਵੀ ਹੁੰਦੀ ਹੈ ਨਾ।
ਮਜਬੂਰੀ ਬੈਂਕ ਦਾ 26 ਮਹੀਨੇ ਸਰਕਾਰੀ ਤਨਖਾਹ ਆਂਦੀ ਹੈ ਨਾ ਜੀ, ਹਰ ਮਹੀਨੇ ਆਂਦੀ ਹੈ ਸਾਰੀ ਸਰਕਾਰੀ ਤਨਖਾਹ ਆਂਦੀ ਹੈ ਨਾ ਹਰ ਮਹੀਨੇ। ਕਿਸੇ ਵੀ ਪਾਸਿਓਂ ਖੇਤ ਮਜ਼ਦੂਰ ਨਹੀਂ ਹੈ, ਸਰਕਾਰੀ ਮੁਲਾਜ਼ਮ ਹੈ, ਸੈਂਟਰ ਗਵਰਨਮੈਂਟ ਦਾ ਮੁਲਾਜ਼ਮ ਹੈ।
ਨਹੀਂ ਪਤਾ ਕੀ
ਨਹੀਂ ਜੀ, ਇਹ ਤੁਸੀਂ, ਮੈਂ ਤੁਹਾਨੂੰ ਫੇਰ ਕਹਿ ਰਿਹਾ, ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ ਹਾਂ ਜੀ। ਤੁਸੀਂ ਸਾਰੇ ਹੈਗੇ ਹੋ, ਠੀਕ ਹੈ, ਸਤਿਕਾਰਯੋਗ ਹੋ, ਪਰ ਧੱਕਾ ਨਾ ਕਰੋ। ਅਸੀਂ ਧੱਕਾ ਨਹੀਂ ਕਰ ਰਹੇ, ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ ਹਾਂ। ਨਹੀਂ, ਜਥੇਬੰਦੀਆਂ ਦਾ, ਜਥੇਬੰਦੀਆਂ ਪੈਸੇ ਦੇ ਦਿਓ।
ਇਹ ਵੀ ਲੋਕਾਂ ਨੂੰ ਸਮਝਾਉਣਾ ਵੀ ਤੁਸੀਂ
ਗਰੀਬ ਹੋਵੇ, ਨਾ ਭਰਨ ਦੇ ਲੋਕ ਹੋਵੇ, ਉਹਦਾ ਹੁੰਦਾ ਹੈ।
ਨਹੀਂ, ਸਵਾ ਲੈਣ ਤੋਂ ਬਾਅਦ
ਇਹ ਸਾਲ ਉਹਨਾਂ ਦੇ ਘਰੇ ਕੋਈ ਪ੍ਰੋਬਲਮ ਆ, ਉਹ ਸਸਪੈਂਡ ਰਿਹਾ ਸੀ।
ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ।
ਲੋਕਾਂ ਦੇ ਹਰ ਵਕਤ ਜਾਣੇ।
ਮੇਰਾ ਬੇਟਾ ਮੈਮ, ਫੌਜੀ ਦੀ ਫੈਮਿਲੀ ਨੂੰ ਸਰ ਜੇਲ੍ਹ ਚ ਲੈ ਕੇ ਜਾ ਰਹੇ ਅੱਜ ਦੇਖੋ।
ਫੜੋ ਯਾਰ, ਕੀ ਹੋਇਆ?
ਸਰ, ਫੌਜੀ ਦੀ ਫੈਮਿਲੀ ਨੂੰ ਜੇਲ੍ਹ ਚ ਲੈ ਕੇ ਜਾ ਰਹੇ ਆ ਕਿਸ ਤਰ੍ਹਾਂ ਸਰ? ਮੈਂ ਇਹਨਾਂ ਤੋਂ ਟਾਈਮ ਮੰਗ ਰਹੀ ਸਰ, ਟਾਈਮ ਨਹੀਂ ਦੇ ਰਹੇ ਜੀ ਇਹ। ਸਰ, ਟਾਈਮ ਨਹੀਂ ਦੇ ਰਹੇ, ਮੈਂ ਕਿਸ਼ਤਾਂ ਭਰਨ ਨੂੰ ਤਿਆਰ ਹਾਂ ਜੀ।
ਨੱਕੀ ਕਰੋ, ਉਸ ਤੋਂ ਬਾਅਦ ਲਓ। ਨਹੀਂ, ਐਸਾ ਥੋੜੀ ਰੁਕੀ ਜਾਣਾ ਹੁਣ, ਦੱਸੋ।
ਜਿੰਨਾ ਚਿਰ ਬੋਲੀ ਜਾਂਦੇ ਆ, ਚਾਰ ਪੰਜ ਜਾਣੇ ਕੱਢ ਲਓ ਬਾਹਰ, ਹੁਣ ਤੁਹਾਡੇ ਨਾਲ ਅਸੀਂ ਹੁਣ
ਮੌਕੇ ਤੇ ਅੱਜ ਘਰ ਦਾ ਕਬਜ਼ਾ ਦਵਾਇਆ, ਕਿਸ ਨਿਰਦੇਸ਼ਾਂ ਤੇ?
ਇਹ ਦੇਖੋ ਜੀ, ਸਾਨੂੰ ਏਡੀ ਸਾਹਿਬ ਦੇ ਹੁਕਮ ਜਾਰੀ ਹੋਏ ਸੀਗੇ ਤੇ ਆਧਾਰ ਬੈਂਕ ਵੱਲੋਂ ਆਪਾਂ ਪਹਿਲਾਂ ਵੀ ਦੋ ਦੋ ਵਾਰ ਕਬਜ਼ਾ ਦਵਾਉਣ ਆ ਚੁੱਕੇ ਆ ਤੇ ਇਹਨਾਂ ਨੂੰ ਪਹਿਲਾਂ ਮੌਕਾ ਦਿੱਤਾ ਜਾ ਚੁੱਕਾ ਸੀਗਾ ਕਿ ਵੀ ਤੁਸੀਂ ਬੈਂਕ ਵਾਲਿਆਂ ਨਾਲ ਕੋਈ ਸੈਟਲਮੈਂਟ ਕਰਨੀ ਹੈ ਤੇ ਕਰ ਲਓ, ਪੇਮੈਂਟ ਕਰਨ ਵਾਲੀ ਰਹਿੰਦੀ ਹੈ ਤਾਂ ਕਰ ਲਓ। ਬਟ ਲਾਸਟ ਟਾਈਮ ਵੀ ਇਹਨਾਂ ਨੇ ਕਾਫੀ ਲਾਅ ਐਂਡ ਆਰਡਰ ਵਾਲੀ ਸਿਚੁਏਸ਼ਨ ਕ੍ਰੀਏਟ ਕੀਤੀ ਸੀਗੀ ਤੇ ਉਸ ਟਾਈਮ ਸਾਨੂੰ ਜਾਣਾ ਪਿਆ ਸੀਗਾ। ਬਟ ਅੱਜ ਲਾਸਟ ਡੇਟ ਸੀ, ਇਸ ਤੋਂ ਬਾਅਦ ਹਾਈ ਕੋਰਟ ਦੀ ਕੰਟੈਂਪਟ ਪੈ ਜਾਣੀ ਸੀਗੀ। ਇਸ ਕਰਕੇ ਅੱਜ ਆਪਾਂ ਨੂੰ ਕਬਜ਼ਾ ਦਵਾਉਣਾ ਹੀ ਸੀਗਾ ਤੇ ਬੈਂਕ ਵਾਲਿਆਂ ਨੇ ਹਾਂਜੀ, ਦਵਾ ਦਿੱਤਾ ਜੀ, ਬੈਂਕ ਵਾਲਿਆਂ ਨੇ ਹੈਂਡ ਓਵਰ।
ਕਬਜ਼ਾ ਦਵਾ ਦਿੱਤਾ ਹੈ? ਇਸ ਬੈਂਕ ਨਾਲ ਸੰਬੰਧਿਤ ਹੋ ਤੇ ਕਿਸ ਪੋਸਟ ਤੇ ਹੋ?
ਗਗਨਦੀਪ ਸਿੰਘ ਨਾਮ ਹੈ ਜੀ ਮੇਰਾ, ਆਧਾਰ ਹਾਊਸਿੰਗ ਫਾਈਨਾਂਸ ਨਾਲ ਸੰਬੰਧਿਤ ਹੈ ਜੀ। ਮੈਂ ਟੈਰੀਟਰੀ ਕਲੈਕਸ਼ਨ ਮੈਨੇਜਰ ਹਾਂ ਜੀ ਪੰਜਾਬ ਦਾ, ਪੂਰਾ ਪੰਜਾਬ ਦੇਖਦਾ ਜੀ।
ਜੀ ਅਕਸਰ ਅੱਜ ਇੱਕ ਮਕਾਨ ਦਾ ਤੁਸੀਂ ਕੁਰਕੀ ਕੀਤੀ ਹੈ, ਕਿਸ ਵਜ੍ਹਾ ਦੇ ਨਾਲ?
ਸਰ, ਅਸੀਂ ਦੇਖੋ, ਇਹਦੀ ਜਿਹੜੀ ਇਹ ਅੱਜ ਪੋਜੀਸ਼ਨ ਕਾਰਵਾਈ ਹੋਈ ਹੈ ਜੀ, ਇਹ ਬਿਲਕੁਲ ਪਿਓਰਲੀ ਕਾਨੂੰਨ ਮੁਤਾਬਕ ਹੋਈ ਹੈ। ਪਿਛਲੇ 2.25 ਸਾਲ ਤੋਂ ਇਹ ਸਾਡੇ ਕਸਟਮਰ ਵਰਿੰਦਰ ਸਿੰਘ, ਜੋ ਕਿ ਸਰਕਾਰੀ ਜੌਬ ਤੇ ਨੇ, ਇਹਨਾਂ ਨੂੰ ਬਕਾਇਦਾ ਹਰ ਮਹੀਨੇ ਤਨਖਾਹ ਮਿਲਦੀ ਹੈ। ਉਹਦੇ ਬਾਵਜੂਦ ਵੀ ਇਹਨਾਂ ਨੇ ਪਿਛਲੇ 26 ਮਹੀਨਿਆਂ ਤੋਂ ਸਾਨੂੰ ਕੋਈ ਕਿਸ਼ਤ ਨਹੀਂ ਦਿੱਤੀ ਔਰ ਪਿਛਲੇ 15 ਮਹੀਨਿਆਂ ਤੋਂ ਮੈਂ ਪਰਸਨਲੀ ਇਹਨਾਂ ਦੇ ਨਾਲ ਜਿਹੜਾ ਹੈਗਾ ਗੱਲਬਾਤ ਕਰ ਰਿਹਾ ਸੀ ਕਿ ਤੁਸੀਂ ਆਪਣੇ ਪੈਸੇ ਭਰਾ ਦਿਓ, ਨਹੀਂ ਤਾਂ ਜਿਹੜਾ ਹੈਗਾ ਬੈਂਕ ਆਪਣੀ ਕਾਨੂੰਨੀ ਕਾਰਵਾਈ ਕਰੇਗੀ। ਪਰ ਇਹਨਾਂ ਨੇ ਜਿਹੜਾ ਹੈਗਾ ਕਿਸੇ ਵੀ ਚੀਜ਼ ਨੂੰ ਬੋਦਰ ਨਹੀਂ ਕੀਤਾ ਔਰ ਇਵਨ ਪ੍ਰਸ਼ਾਸਨ ਵੱਲੋਂ ਇਸ਼ੂ ਕੀਤੇ ਗਏ ਤਿੰਨ ਚਸਪੇ ਵੀ ਇਹਨਾਂ ਦੇ ਲੱਗੇ ਨੇ। ਪਹਿਲਾਂ ਵੀ ਤਹਿਸੀਲਦਾਰ ਸਾਹਿਬ ਆਏ ਸੀ, ਪੋਜੈਸ਼ਨ ਅਟੈਂਪਟ ਕੀਤਾ ਸੀ ਅਸੀਂ, ਉਦੋਂ ਇਹਨਾਂ ਨੇ ਲਾਅ ਐਂਡ ਆਰਡਰ the situation ਬਣਾਈ ਇੱਥੇ, ਜਿਹਦੇ ਕਰਕੇ ਤਹਿਸੀਲਦਾਰ ਸਾਹਿਬ ਨੂੰ ਮੌਕੇ ਤੇ ਇਹਨਾਂ ਨੂੰ 10 ਦਿਨ ਦਾ ਸਮਾਂ ਦੇ ਕੇ ਜਾਣਾ ਪਿਆ। ਹੁਣ ਅੱਜ ਦੁਬਾਰਾ ਤੋਂ ਉਹ ਜਿਹੜੀ ਮਨਿਆਦ ਸੀ 17 ਤਰੀਕ ਨੂੰ ਕਵਰ ਹੋ ਗਈ, ਖਤਮ ਹੋ ਗਈ ਸੀ। ਉਹਦੇ ਬਾਅਦ ਵੀ ਇਹਨਾਂ ਨੇ ਜਦੋਂ ਬੈਂਕ ਦੇ ਨਾਲ ਕੋਈ ਆ ਕੇ ਕੰਪਰੋਮਾਈਜ਼ ਜਾਂ ਪੈਸੇ ਨਹੀਂ ਭਰਾਏ, ਤੇ ਉਸ ਤੋਂ ਬਾਅਦ ਸਾਨੂੰ ਜਿਹੜਾ ਹੈਗਾ ਮਜਬੂਰਨ ਕਾਨੂੰਨ ਦੀ ਮਦਦ ਲੈ ਕੇ ਪ੍ਰਸ਼ਾਸਨ ਨੂੰ ਰਿਕੁਐਸਟ ਕਰਕੇ ਅੱਜ ਇਹਦਾ ਕਬਜ਼ਾ ਕਾਰਵਾਈ ਅਮਲ ਚ ਲਿਆਣੀ ਪਈ।
ਜੀ, ਹੁਣ ਕਬਜ਼ਾ ਲੈ ਲਿਆ ਤੁਸੀਂ ਆਪਦੇ ਵਿੱਚ?
ਹਾਂਜੀ, ਹੁਣ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਹੈ, ਮਾਨਯੋਗ ਡੀਸੀ ਸਾਹਿਬ ਦਾ, ਏਡੀਸੀ ਸਾਹਿਬ ਦਾ, ਤਹਿਸੀਲਦਾਰ ਸਾਹਿਬ ਦਾ, ਐਸਐਚਓ ਸਾਹਿਬ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਬਹੁਤ ਮਤਲਬ ਕਿ ਸਾਡੀ ਸਪੋਰਟ ਕੀਤਾ ਔਰ ਇਹ ਕਬਜ਼ਾ ਕਾਰਵਾਈ ਸੰਪੂਰਨ ਕਰਾਉਣ 'ਚ ਸਾਡੀ ਮਦਦ ਕੀਤੀ।
ਇਹ ਅੱਜ ਇੱਕ ਇੱਥੋਂ ਦਾ ਮਜ਼ਦੂਰ ਸੀ ਜਿਹੜਾ ਫੌਜ ਦੇ ਵਿੱਚ ਹੈ, ਕੁਦਰਤੀ ਕਾਰਨਾਂ ਕਰਕੇ ਇਸ ਮਜ਼ਦੂਰ ਤੋਂ ਜਿਹੜਾ 1.5 ਸਾਲ ਸਸਪੈਂਡ ਰਿਹਾ, ਇਹਦੀਆਂ ਜਿਹੜੀਆਂ ਬੈਂਕ ਦੀਆਂ ਕਿਸ਼ਤਾਂ ਸੀ ਉਹ ਇਸ ਕਰਕੇ ਟੁੱਟ ਗਈਆਂ। ਅੱਜ ਜਿਹੜੇ ਬੈਂਕ ਵਾਲੇ ਅਧਿਕਾਰੀ ਸਮੇਤ ਪੁਲਿਸ ਪ੍ਰਸ਼ਾਸਨ ਨਾਲ ਲੈ ਕੇ ਉਹਦੇ ਨਿੱਕੇ ਨਿੱਕੇ ਬੱਚਿਆਂ ਨੂੰ ਬਾਹਰ ਕੱਢ ਰਹੇ ਆ। ਇਹ ਕਿੱਡੇ ਕਿੱਡੇ ਵੱਡੇ ਜੁਰਮ ਦੀ ਗੱਲ ਹੈ।
ਸਰ, ਧੱਕਾ ਕਰ ਰਹੇ।
ਇੱਕ ਪਾਸੇ ਸਰਕਾਰਾਂ ਇਹ ਕਹਿੰਦੀਆਂ ਵੀ ਅਸੀਂ ਲੋਕਾਂ ਨੂੰ ਮਕਾਨ ਬਣਾ ਕੇ ਦੇਵਾਂਗੇ, ਇੰਨੇ ਲੱਖ ਮਕਾਨ ਬਣਾ ਦੇ, ਦੂਜੇ ਪਾਸੇ ਗਰੀਬਾਂ ਨੂੰ ਉਠਾਇਆ ਜਾਂਦਾ ਹੈ, ਉਸ ਪਰਿਵਾਰ ਨੂੰ ਉਠਾਇਆ ਜਾਂਦਾ ਹੈ ਜਿਹਦਾ ਫੌਜੀ ਸਰਹੱਦਾਂ ਉੱਤੇ ਲੋਕਾਂ ਦੀ ਰਾਖੀ ਕਰਦਾ ਹੈ। ਪਰ ਬੇਸ਼ਰਮੀ ਨਾਲ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ ਸਿਸਟਮ ਹੈ ਜਿਹੜਾ, ਉਹਦੇ ਬੱਚਿਆਂ ਨੂੰ ਬਾਹਰ ਕੱਢ ਕੇ ਅੱਜ ਸੜਕ ਤੇ ਮਾਰਿਆ। ਇਹਦਾ ਆਉਂਦੇ ਦਿਨਾਂ ਦੇ ਵਿੱਚ ਪੂਰਾ ਵਿਰੋਧ ਕਰੂਗਾ। ਪੰਜਾਬ ਦੀਆਂ ਸਾਰੀਆਂ ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਇਹਦਾ ਸਖਤ ਵਿਰੋਧ ਕਰਨਗੀਆਂ।
ਠੀਕ ਹੈ, ਮਾਮਲਾ ਕੀ ਹੈ ਸਰ?
ਸਰ, ਮਾਮਲਾ ਇਹ ਹੈ, ਅਸੀਂ ਆਧਾਰ ਬੈਂਕ ਤੋਂ ਲੋਨ ਲਿਆ ਸੀਗਾ ਜੀ 17 ਲੱਖ ਦਾ, ਠੀਕ ਹੈ। ਹੁਣ ਇਹਨਾਂ ਨੇ ਸਾਡਿਆਂ ਵੀ ਇੱਕ ਤਾਂ ਸਾਨੂੰ ਵਿਆਜ ਦਾ ਨਹੀਂ ਪਤਾ, ਸਾਨੂੰ ਵਿਆਜ ਲਾ ਲਾ ਕੇ, ਲਾ ਲਾ ਕੇ ਇਹਨਾਂ ਨੇ 27 ਲੱਖ ਰੁਪਇਆ ਲਾਤਾ। ਜਦੋਂ ਅਸੀਂ ਲੋਨ ਲਿਆ ਸੀ, ਇਹਨੇ ਸਾਨੂੰ ਕਿਹਾ ਸੀ ਵੀ ਤੁਹਾਡੀ 16-17 ਹਜ਼ਾਰ ਰੁਪਇਆ ਕਿਸ਼ਤ ਆ ਤੇ 10 ਸਾਲਾਂ ਦਾ ਲੋਨ ਆ ਸਰ। ਹੁਣ ਜਦੋਂ ਸਰ ਸਾਡੀਆਂ ਕਿਸ਼ਤਾਂ ਡਿਊ ਹੋਈਆਂ, ਇਨਕੁਆਇਰੀ ਹੋਈ ਆ ਤੇ ਸਰ 58 ਲੱਖ ਰੁਪਇਆ ਸਾਡੇ ਤੋਂ ਮੰਗ ਰਹੇ ਆ ਜੀ ਕਿਸ਼ਤਾਂ, ਤੇ 20 ਸਾਲਾਂ ਦਾ ਸਰ ਲੋਨ ਨਿਕਲਿਆ ਜੀ। ਹਾਂਜੀ ਸਰ।
ਤਾਂ ਹੁਣ ਤੁਹਾਡੀ ਬਹਿਸ ਬਸਾਈ ਹੋ ਰਹੀ ਹੈ?
ਸਰ, ਅਸੀਂ ਇਹਨਾਂ ਨੂੰ ਸਰ, ਅਸੀਂ ਇਹ ਕੁਰਕੀ ਕਰਨ ਆਏ, ਅਸੀਂ ਉਹਨਾਂ ਤੋਂ ਰਿਕੁਐਸਟ ਮੰਗ ਕਰਕੇ ਨਾ ਸਰ ਇੱਕ ਟਾਈਮ ਹੀ ਮੰਗ ਰਹੇ ਹਾਂ ਜੀ, ਸਾਨੂੰ ਟਾਈਮ ਦਿੱਤਾ ਜਾਵੇ।
ਕੀ ਕਰਨ ਲਈ ਆਏ?
ਮੇਰੇ ਹਸਬੰਡ ਔਨ ਡਿਊਟੀ ਹੈ ਸਰ।
ਕਹਿ ਰਹੇ ਸਾਡੇ ਕੰਮ ਦੇ ਵਿੱਚ ਵਾਧਾ ਪਾ ਰਹੇ ਨੇ।
ਨਹੀਂ ਸਰ, ਕੋਈ ਵਾਧਾ ਨਹੀਂ, ਇਸ ਦਾ ਰਿਕੁਐਸਟ ਕਰ ਰਹੇ ਹਾਂ ਸਰ ਇਹਨਾਂ ਅੱਗੇ। ਅਸੀਂ ਸਿਰਫ ਰਿਕੁਐਸਟ ਕਰ ਰਹੇ ਹਾਂ, ਮੇਰੇ ਹਸਬੰਡ ਔਨ ਡਿਊਟੀ ਹੈ ਸਰ। ਅਸੀਂ ਉਹਨਾਂ ਤੋਂ ਇਹੀ ਰਿਕੁਐਸਟ ਕਰਦੇ ਹਾਂ ਵੀ ਜਦ ਸਾਡੀਆਂ ਕਿਸ਼ਤਾਂ ਸ਼ੁਰੂ ਕਰ ਸਰ, ਆਰਮੀ ਚ ਹੈ ਜੀ, ਇੰਡੀਅਨ ਆਰਮੀ ਹੈ ਸਰ।
ਦੀ ਡਿਊਟੀ ਦੇ ਉੱਤੇ ਹੈ? ਇੰਡੀਅਨ ਆਰਮੀ ਦੇ ਵਿੱਚ ਹੈ। ਆਖਿਰਕਾਰ ਲੋਨ ਜਿਹੜਾ ਨਹੀਂ ਭਰਿਆ, ਇਹਦੇ ਕਾਰਨ ਕੀ ਰਿਹਾ?
ਸਰ, ਕਾਰਨ ਮੇਰੇ ਹਸਬੰਡ ਨੇ ਕਿਸੇ ਘਰੇਲੂ ਸਮੱਸਿਆ ਕਰਕੇ ਉਹ ਇੱਕ ਸਾਲ ਜਾ ਨਹੀਂ ਸਕੇ ਸੀ ਆਪਣੇ ਆਰਮੀ ਚ। ਸਾਡੀ ਪੇਮੈਂਟ ਰੁਕ ਗਈ ਸੀ ਜੀ, ਆਹੀ ਕਾਰਨ ਆ। ਇਹ ਗੱਲ ਹੈ ਨਹੀਂ ਸਰ ਅਸੀਂ ਵੀ ਜਾਣ ਕੇ ਨਹੀਂ ਕਿਸ਼ਤਾਂ ਭਰੀਆਂ, ਆਪਣੇ ਕੋਲ ਕੋਈ ਸੋਰਸ ਹੈ ਨਹੀਂ ਸੀ ਉਦੋਂ ਭਰਨ ਦਾ, ਕਿਉਂਕਿ ਪੇਮੈਂਟ ਉਧਰੋਂ ਬੰਦ ਹੋ ਗਈ ਸੀ ਆਪਣੀ।
ਕੀ ਨਾਮ ਹੈ ਤੁਹਾਡਾ?
ਜਸਵੀਰ ਕੌਰ ਸਰ ਮੇਰਾ।
ਤੁਹਾਡੇ ਹਸਬੰਡ ਦਾ ਕੀ ਨਾਮ?
ਵਰਿੰਦਰ ਸਿੰਘ ਸਰ।
ਲੋਨ ਕਿਹਦੇ ਨਾਮ ਤੇ ਹੈ?
ਸਰ, ਪ੍ਰਾਪਰਟੀ ਤਾਂ ਮੇਰੇ ਨਾਮ ਤੇ ਹੀ ਸਰ, ਤੇ ਲੋਨ ਉਹਨਾਂ ਦੇ ਆਪਣੇ ਉੱਤੋਂ ਕੱਟਿਆ ਜਾਂਦਾ ਸੀਗਾ ਪੇਮੈਂਟ।